ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਦਿਨ ਹੈਗਾ ਅੱਜ ਬੁੱਧਵਾਰ, ਹਾਂਜੀ ਨਾ ਮੰਗਲਵਾਰ ਆ ਸ਼ਾਇਦ, ਮੰਗਲਵਾਰ ਆ ਕਿ ਬੁੱਧਵਾਰ ਆ, ਮੈਂ ਤਾਂ ਆਪ ਹੀ ਕਨਫਿਊਜ਼ ਹੋ ਗਈ, ਪਤਾ ਨਹੀਂ ਕੀ ਆ, ਮੰਗਲਵਾਰ ਆ ਕਿ ਬੁੱਧਵਾਰ ਆ। ਤੇ ਤਰੀਕ ਪੰਜ ਜੂਨ ਆ, ਦਿਨ ਦਾ ਨਹੀਂ ਮੈਨੂੰ ਯਾਰ ਪਤਾ ਹੈਗਾ, ਪਤਾ ਨਹੀਂ ਮੰਗਲ ਆ ਕਿ ਬੁੱਧ ਆ, ਪਤਾ ਨਹੀਂ ਯਾਰ, ਚਲ ਕੋਈ ਨਾ, ਤੇ ਕਨਫਿਊਜ਼ ਹੀ ਹੋ ਗਈ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਮੈਂ ਲੱਗੀ ਸੀ ਹੁਣ ਕਿਚਨ ਸਾਫ਼ ਕਰਨ, ਛੱਤ ਮੈਂ ਝਾੜਤੀ ਆ ਤੇ ਪਹਿਲਾਂ ਮੈਂ ਸਿਰ ਕਵਰ ਕਰਿਆ ਹੋਇਆ ਸੀਗਾ, ਹੁਣ ਮੈਂ ਲਾਤਾ, ਮੈਨੂੰ ਗਰਮੀ ਆਈ ਜਾਂਦੀ ਆ, ਮੈਂ ਕਿਹਾ ਹੁਣ ਸਿਰ ਨਹੀਂ ਕਵਰ ਕਰਨਾ ਕਿਉਂਕਿ ਕੁਛ ਹੈ ਤਾਂ ਹੈ ਨਹੀਂ ਉੱਪਰ ਝਾੜਨ ਨੂੰ। ਬਸ ਹੁਣ ਮੈਂ ਵਾਲ ਸਾਫ਼ ਕਰਨੀਆਂ ਨੇ। ਪਹਿਲਾਂ ਮੈਂ ਸਾਰੇ ਆਹ ਸਮਾਨ ਲਾਹ ਕੇ ਨਾ ਸੈਲਫ 'ਤੇ ਰੱਖੂੰਗੀ, ਲਾਈਕ ਆ ਭਾਂਡੇ ਵਗੈਰਾ ਸਾਰੇ ਇੱਥੇ ਹੀ ਰੱਖੂੰਗੀ, ਬਾਹਰ ਨਹੀਂ ਮੈਂ ਲੈ ਕੇ ਜਾਂਦੀ ਹੈਗੀ ਕਿਉਂਕਿ ਮੈਨੂੰ ਫਿਰ ਗੇੜੇ ਲਾਉਣੇ ਬਹੁਤ ਔਖੇ ਆ। ਸੀਰਤ ਇਹ ਤੋਂ ਪਹਿਲਾਂ ਵੀ ਸੀਰਤ ਨੇ ਕੋਈ ਭੰਨ ਤੋੜ ਕਰ ਦੇਣੀ ਆ, ਤਾਂ ਕਰਕੇ ਇੱਥੇ ਹੀ ਉਤਾਰੂੰਗੀ ਸਾਰਾ ਕੁਛ, ਇੱਥੇ ਹੀ ਰੱਖੂੰਗੀ ਨੀਚੇ ਸੈਲਫ 'ਤੇ। ਤੇ ਪਹਿਲਾਂ ਪਰ ਮੈਂ ਕਰੂੰਗੀ ਵਾਲ, ਇੱਧਰਲੀਆਂ ਵਾਲ ਸਾਫ਼ ਤੇ ਖਿੜਕੀਆਂ ਸਾਫ਼, ਫਿਰ ਇੱਧਰਲਾ ਸਾਈਡ ਮੈਂ ਬਾਅਦ ਚੋਂ ਛੇੜੂੰਗੀ ਕਿਉਂਕਿ ਫਿਰ ਇੱਧਰੋਂ ਉਤਾਰ ਕੇ ਰੱਖੂੰਗੀ, ਪਹਿਲਾਂ ਨਹੀਂ ਉਤਾਰਦੀ, ਪਹਿਲਾਂ ਇਹਨਾਂ ਨੂੰ ਮੈਂ ਐਂ ਪਏ ਰਹਿਣ ਦੇਣਾ ਵਾ, ਫਿਰ ਇਹਨਾਂ ਨੂੰ ਵਾਸ਼ ਕਰਾਂਗੇ, ਫਿਰ ਆਪਾਂ ਆਹ ਵਾਲਾ ਸਾਰਾ ਰੈਕ ਆ ਜਿਹੜਾ ਵੁਡਨ ਦਾ ਇਹ ਸਾਫ਼ ਕਰਾਂਗੇ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਫਿਲਹਾਲ ਅੱਜ ਦਾ ਬਲੌਗ। ਮੈਂ ਪਾਣੀ ਗਰਮ ਰੱਖਿਆ ਹੋਇਆ ਵਾ ਕਿਉਂਕਿ ਗਰਮ ਕੱਪੜੇ ਨਾਲ ਮੈਂ ਸਾਰੀਆਂ ਵਾਲ ਸਾਫ਼ ਕਰਦੀ ਹੁੰਦੀ ਹਾਂ ਕਿਚਨ ਦੀਆਂ ਤਾਂ। ਤੇ ਚਲੋ ਜੀ, ਸ਼ੁਰੂ ਕਰ ਲਈਏ ਆਪਾਂ ਬਲੌਗ ਤੇ ਕਰ ਲਈਏ ਕੰਮ ਸਟਾਰਟ, ਤੇ ਫਿਰ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਲਓ ਜੀ, ਇੱਥੇ ਆਪਾਂ ਹੋ ਗਏ ਸੀਗੇ ਔਨ ਡਿਊਟੀ ਤੇ ਮੈਂ ਲੱਗ ਗਈ ਸੀਗੀ ਜਿਹੜੀਆਂ ਰਸੋਈ ਦੀਆਂ ਉੱਪਰਲੀਆਂ ਵਾਲ ਆ ਹਨਾ, ਉਹ ਸਾਫ਼ ਕਰਨ। ਤੇ ਕਿਉਂਕਿ ਆਪਾਂ ਜਦੋਂ ਤੜਕਾ ਵਗੈਰਾ ਕਰਦੇ ਹਾਂ ਹਨਾ, ਸਬਜ਼ੀ ਵਗੈਰਾ ਬਣਾਉਂਦੇ ਹਾਂ, ਹਲਕੀ ਹਲਕੀ ਧੰਦਿਆਈ ਇਹਨਾਂ ਚੀਜ਼ਾਂ 'ਤੇ ਜੰਮਣੀ ਸ਼ੁਰੂ ਹੋ ਜਾਂਦੀ ਆ। ਇਹ ਜ਼ਿਆਦਾ ਨਹੀਂ ਸੀਗੀ, ਇਹ ਨਹੀਂ ਕਹਿ ਸਕਦੇ ਵੀ ਪੂਰੀ ਪ੍ਰੋਪਰ ਐਨ ਗੰਦੀਆਂ ਹੋਈਆਂ ਵਾ, ਹਲਕੀ ਹਲਕੀ ਸੀਗੀ। ਅਤੇ ਉਹ ਮੈਂ ਗਰਮ ਪਾਣੀ ਕਰ ਕਰਕੇ ਅਤੇ ਕੱਪੜੇ ਦੇ ਨਾਲ ਮੈਂ ਪਹਿਲਾਂ ਤਾਂ ਉੱਪਰਲੀਆਂ ਸਾਫ਼ ਕੀਤੀਆਂ, ਫਿਰ ਮੈਂ ਨੀਚੇ ਵਾਲੀਆਂ ਸਾਫ਼ ਕੀਤੀਆਂ। ਪਰ ਸੱਚ ਜਾਣਿਓ ਮੇਰੀਆਂ ਬਾਹਾਂ ਰਹਿ ਗਈਆਂ ਸਾਫ਼ ਕਰਦੀ ਦੀਆਂ। ਇੱਥੇ ਤਾਂ ਆਪਾਂ ਆਏ ਵੀਡੀਓ ਤਾਂ ਬਹੁਤ ਸ਼ੋਰਟ ਦੇ ਵਿੱਚ ਕਲਿੱਪ ਲੈਂਦੇ ਹਾਂ, ਅਤੇ ਪਰ ਜਦੋਂ ਆਪਾਂ ਸਾਫ਼ ਕਰਦੇ ਹਾਂ ਹੈ ਨਾ, ਅਤੇ ਉਦੋਂ ਤਾਂ ਮੈਨੂੰ ਲੱਗਦਾ ਗਾ ਵੀ ਮੇਰਾ ਤਾਂ ਟਾਈਮ ਜਿਹੜਾ ਸੀਗਾ ਦੋ ਢਾਈ ਘੰਟੇ ਮੈਨੂੰ ਲੱਗ ਗਏ ਸੀ ਕਿਚਨ ਦੇ ਵਿੱਚ ਹੀ ਅੱਜ ਹੈ ਨਾ, ਮਤਲਬ ਇਹ ਚੀਜ਼ਾਂ ਕਰਨ ਨੂੰ। ਅਤੇ ਵੀਡੀਓ ਦੇ ਵਿੱਚ ਤਾਂ ਆਪਾਂ ਹੁੰਦਾ ਵੀ ਥੋੜ੍ਹੇ ਬਹੁਤ ਕਲਿੱਪ ਲੈ ਲੈਂਦੇ ਹਾਂ। ਅਤੇ ਬਾਕੀ ਵਿੰਡੋ ਵਗੈਰਾ ਸੀਗੀਆਂ ਸਾਫ਼ ਕਰਨ ਵਾਲੀਆਂ ਹੈ ਨਾ ਕਿਚਨ ਦੀਆਂ, ਮੈਂ ਝਾੜ ਪਹਿਲਾਂ ਦਿੱਤੀਆਂ ਸੀਗੀਆਂ ਇਹ, ਅਤੇ ਉਸ ਤੋਂ ਬਾਅਦ ਮੈਂ ਕੱਪੜੇ ਦੇ ਨਾਲ ਸਾਫ਼ ਕਰਤੀਆਂ ਇਹ ਵਾਲੀਆਂ ਵੀ। ਅਤੇ ਇੰਨਾ ਹੋ ਜਾਂਦਾ ਵੀ ਇਹਦੇ ਨਾਲ ਸੋਹਣਾ ਲੱਗਣ ਲੱਗ ਜਾਂਦਾ। ਪਸੀਨਾ ਦੇਖੋ ਮੈਨੂੰ ਕਿੰਨਾ ਆਇਆ, ਕਿੰਨਾ ਪਸੀਨਾ ਆਇਆ, ਸਮਝ ਹੀ ਨਹੀਂ ਆਉਂਦੀ ਕਿਹੜਾ ਪਾਸਾ ਕਿੱਧਰੋਂ ਕਰੀਏ। ਵਾਲ ਤਾਂ ਮੈਂ ਕਰਤੀਆਂ ਸੀਗੀਆਂ, ਥੋੜ੍ਹੀ ਜਿਹੀ ਵੀਡੀਓ 'ਚ ਲਈਆਂ ਨੇ, ਤੇ ਫਿਰ ਇਹ ਮੈਂ ਜੇ ਮੈਂ ਸਮਾਰ ਕੇ ਵੀਡੀਓ 'ਚ ਲੈਣ ਲੱਗ ਜਾਂਦੀ ਵਾਲ ਵੀ ਕਿੰਨਾ ਕਿੱਦਾਂ ਸਾਫ਼ ਕਰੇ, ਬਹੁਤ ਟਾਈਮ ਲੱਗ ਜਾਣਾ ਸੀ। ਤੇ ਅਸੀਲ ਤਾਂ ਕਹਿੰਦਾ ਮੈਨੂੰ ਵੀ ਦਿਖਾਓ, ਹੈਲੋ ਕਰ ਦੋ, ਸਤਿ ਸ਼੍ਰੀ ਅਕਾਲ। ਤਾਂ ਕਰਕੇ ਮੈਂ ਥੋੜ੍ਹੀਆਂ ਥੋੜ੍ਹੀਆਂ ਕਲਿੱਪ ਹੀ ਲਈਆਂ ਨੇ ਤੇ ਕਾਫੀ ਹੱਦ ਤੱਕ ਵਾਲ ਤਾਂ ਹੋ ਗਈਆਂ ਸਾਫ਼ ਸਾਰੀਆਂ ਹੀ, ਉਹ ਵੀ ਹੋ ਗਈਆਂ ਉੱਪਰਲੀਆਂ, ਤੇ ਬਸ ਆਹ ਨੀਚੇ ਵਾਲਾ ਪੋਰਸ਼ਨ ਰਹਿ ਗਿਆ, ਇੱਧਰੋਂ ਹੁਣ ਮੈਂ ਕਰਦੀ ਹਾਂ। ਉਸ ਤੋਂ ਬਾਅਦ ਨੀਚੇ ਵਾਲੀ ਵਿੰਡੋ ਦੀ ਵਾਰੀ ਆ ਗਈ ਸੀਗੀ। ਪਾਣੀ ਨਾਲ ਪਹਿਲਾਂ ਮੈਂ ਪਾਣੀ ਨਾਲ ਸਾਫ਼ ਕੀਤੀਆਂ, ਹਲਕੇ ਮਤਲਬ ਕਿ ਗਰਮ ਪਾਣੀ ਦੇ ਨਾਲ। ਉਸ ਤੋਂ ਬਾਅਦ ਸਰਫ ਵਾਲਾ ਪਾਣੀ ਲੈ ਕੇ ਫਿਰ ਬਰੱਸ਼ ਨਾਲ ਸਾਫ਼ ਕੀਤੀਆਂ ਜਾਲੀਆਂ, ਹੈ ਨਾ। ਮੈਨੂੰ ਇਹ ਸੀ ਵੀ ਜਿਹੜੀ ਵਿੱਚ ਡਸਟ ਫਸੀ ਹੋਈ ਆ, ਉਹ ਸਾਰੀ ਇੱਕ ਵਾਰੀ ਬਾਹਰ ਕਲੀਅਰ ਕਰ ਦਈਏ। ਅਤੇ ਗਲਾ ਵੀ ਦੇਖੋ, ਤੁਹਾਨੂੰ ਮੇਰੀ ਆਵਾਜ਼ ਤੋਂ ਪਤਾ ਲੱਗਦਾ ਹੋਣਾ, ਮੇਰਾ ਗਲਾ ਵੀ ਥੋੜ੍ਹਾ ਥੋੜ੍ਹਾ ਖਰਾਬ ਹੋਇਆ ਹੋਇਆ। ਅਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਕੰਮ ਕਰ ਰਹੀ ਸੀਗੀ ਅਤੇ ਨਾਲ ਦੀ ਨਾਲ ਸੀਰਤ ਨੂੰ ਵੀ ਦੇਖ ਰਹੀ ਸੀਗੀ, ਉਹਨੂੰ ਵੀ ਫੀਡ ਵਗੈਰਾ ਦੇਣੀ ਸੀਗੀ। ਅਤੇ ਰੋਟੀ ਉਹਨੇ ਖਾਧੀ ਨਹੀਂ ਸੀ, ਹਾਂ ਰੋਟੀ ਨਹੀਂ ਸੀ ਉਹਨੇ ਖਾਧੀ, ਅਤੇ ਦੁੱਧ ਵਗੈਰਾ ਦੋ ਤਿੰਨ ਵਾਰੀ ਉਹਨੇ ਪੀ ਲਿਆ ਸੀਗਾ ਵਿੱਚ ਦੀ। ਅਤੇ ਪਰ ਕੰਮ ਮੈਨੂੰ ਐਂ ਲੱਗੀ ਜਾਂਦਾ ਸੀਗਾ ਵੀ ਮੈਂ ਛੇੜ ਤਾਂ ਲਿਆ, ਵੀ ਮੈਂ ਕਿਵੇਂ ਨਿਬੇੜਾਂ, ਪਤਾ ਨਹੀਂ ਕਿਉਂ ਇੱਕ ਤਾਂ ਨਾ ਬਾਡੀ ਨੂੰ ਥੱਕੀ ਥੱਕੀ ਸੀਗੀ, ਸ਼ਾਇਦ ਵੀ ਗਲਾ ਦਰਦ ਕਰਦਾ ਕਰਕੇ ਸੀਗੀ। ਅਤੇ ਮੈਨੂੰ ਇਹ ਸੀਗਾ ਵੀ ਮੈਂ ਛੇੜਾ ਤਾਂ ਛੇੜ ਲਿਆ, ਪਤਾ ਨਹੀਂ ਕਦੋਂ ਨਿਬੜੂਗਾ ਇਹ, ਹੈ ਨਾ। ਮੈਨੂੰ ਬਹੁਤ ਜ਼ਿਆਦਾ ਐਂ ਹੋਇਆ ਪਿਆ ਸੀਗਾ। ਪਰ ਥੋੜ੍ਹਾ ਥੋੜ੍ਹਾ ਮਤਲਬ ਪਾਰਟੀਸ਼ਨ ਕਰ ਲਈ ਸੀਗੀ ਮੈਂ। ਮਤਲਬ ਮੈਂ ਨਾ ਇਹ ਸੋਚ ਲਿਆ ਸੀਗਾ ਵੀ ਪਹਿਲਾਂ ਮੈਂ ਇੱਧਰਲਾ ਕੋਰਨਰ ਸਾਫ਼ ਕਰਨਾ, ਫਿਰ ਮੈਂ ਇੱਧਰਲਾ ਕੋਰਨਰ ਸਾਫ਼ ਕਰਨਾ, ਅਤੇ ਉਸ ਤੋਂ ਬਾਅਦ ਫਿਰ ਮੈਨੂੰ ਇਹ ਥੋੜ੍ਹਾ ਈਜ਼ੀ ਹੋ ਗਿਆ ਸੀਗਾ। ਜੇ ਮੈਂ ਸਾਰੇ ਪਾਸੇ ਛੇੜਾ ਛੇੜ ਲੈਂਦੀ, ਫਿਰ ਮੈਨੂੰ ਸਮਝ ਨਹੀਂ ਸੀ ਆਉਣਾ ਵੀ ਮੈਂ ਕਿਚਨ ਦਾ ਕਿੱਧਰੋਂ ਕੀ ਕਰਨਾ ਵਾ। ਪਰ ਐਂ ਥੋੜ੍ਹਾ ਜਿਹਾ ਮਾਇੰਡ ਦੇ ਵਿੱਚ ਕਰ ਲਿਆ ਕਿ ਪਹਿਲਾਂ ਇੱਧਰਲਾ ਏਰੀਆ ਸਾਫ਼ ਕਰਾਂ, ਇੱਧਰਲੀ ਸੈਟਿੰਗ ਕਰ ਦੇਵਾਂ, ਫਿਰ ਉੱਧਰਲਾ ਕਰੂੰਗੀ, ਉੱਧਰਲੀ ਇਹ ਸੈਟਿੰਗ ਕਰ ਦੇਵਾਂ, ਤਾਂ ਕਰਕੇ ਮੈਨੂੰ ਥੋੜ੍ਹਾ ਈਜ਼ੀ ਹੋ ਗਿਆ। ਅਤੇ ਜਿਹੜੀਆਂ ਵਿੰਡੋ ਸੀਗੀਆਂ, ਇਹ ਤਾਂ ਮੈਂ ਦੋ ਹੀ ਵਿੰਡੋ ਖੋਲ੍ਹਦੀ ਹੁੰਦੀ ਹਾਂ, ਤੀਸਰੀ ਵਿੰਡੋ ਮੈਂ ਨਹੀਂ ਖੋਲ੍ਹਦੀ, ਕਿਉਂਕਿ ਉਹਦਾ ਜਿਹੜਾ ਸ਼ੀਸ਼ਾ ਨਾ ਹਲਕਾ ਜਿਹਾ ਨੀਚਿਓਂ ਨਿਕਲਿਆ ਹੋਇਆ ਵਾ ਲੱਕੜੀ ਦੇ ਲੱਕੜੀ ਦੇ ਵਿੱਚੋਂ, ਤਾਂ ਕਰਕੇ ਮੈਂ ਉਹਨੂੰ ਬਾਹਲਾ ਛੇੜਦੀ ਨਹੀਂ ਹੈਗੀ। ਸਿਰਫ ਅਸੀਂ ਦੋ ਹੀ ਵਿੰਡੋ ਦੋ ਹੀ ਵਿੰਡੋ ਛੇੜਦੇ ਹਾਂ, ਮਤਲਬ ਖੋਲ੍ਹ ਕੇ ਰੱਖਦੇ ਹਾਂ। ਬੜਾ ਖਲਾਰਾ ਪੈਂਦਾ। ਧੋਤੀਆਂ ਮੈਂ ਖਿੜਕੀਆਂ ਤੇ ਬਸ ਹੁਣ ਪਾਣੀ ਇੱਧਰੋਂ ਕੱਢਦੇ, ਫਿਰ ਇੱਧਰਲੇ ਬਾਕਸ ਧੋਨੇ ਆ। ਮੈਂ ਨਾ ਥੋੜ੍ਹੇ ਜਿਹੇ ਬਰਤਨ ਲਾਹ ਕੇ ਸਾਫ਼ ਕਰ ਲਏ, ਮਤਲਬ ਮੈਂ ਜ਼ਿਆਦਾ ਨਹੀਂ ਰੱਖੇ ਹੋਏ ਨੀਚੇ, ਬਾਕੀ ਤਾਂ ਮੇਰੇ ਸਾਂਭ ਕੇ ਰੱਖੇ ਪਏ ਆ ਪੇਟੀ 'ਚ ਬੰਨ੍ਹ ਕੇ ਪੈਕ ਕਰਕੇ। ਥੋੜ੍ਹੇ ਜਿਹੇ ਸੀਗੇ, ਮੈਂ ਪਹਿਲਾਂ ਮੈਂ ਇਹੀ ਸਾਬਣ ਲਾ ਲਿਆ ਇਹਨਾਂ ਨੂੰ, ਮਤਲਬ ਮੈਂ ਧੋਣ ਲੱਗ ਗਈ। ਮੈਂ ਕਿਹਾ ਚਲ ਇਹਨਾਂ ਨੂੰ ਇੱਥੇ ਰੱਖ ਦੂੰਗੀ ਰੈਕ ਤੇ, ਫਿਰ ਉੱਧਰੋਂ ਚੀਜ਼ਾਂ ਸਾਰੀਆਂ ਸਾਫ਼ ਹੋ ਜਾਣਗੀਆਂ ਨਾਲ ਦੀ ਨਾਲ, ਕਿਉਂਕਿ ਇਕੱਠਾ ਮੈਂ ਜਿਵੇਂ ਸਾਰਾ ਕੁਛ ਲਾਹ ਲਿਆ, ਸੀਰਤ ਨੇ ਬਹੁਤ ਖਲਾਰਾ ਪਾ ਦੇਣਾ। ਸੀਰਤ ਆ ਦੇਖੋ ਪਹਿਲਾਂ ਹੀ ਇੱਥੇ। ਫਿਲਹਾਲ ਮੈਂ ਕੇਰਾਂ ਇੱਦਾਂ ਹੀ ਰੱਖ ਦੇਣੇ ਆ, ਬਾਹਲੇ ਨਹੀਂ ਮੈਂ ਉਹ ਕਰਨੇ ਹੈਗੇ, ਸੈਟਿੰਗ ਬਾਅਦ ਚੋਂ ਕਰੂੰਗੀ। ਕੇਰਾਂ ਮੈਂ ਐਂ ਨੁੱਚੜਨ ਵਾਸਤੇ ਰੱਖ ਦੇਣੇ ਆ ਇੱਥੇ ਵੀ ਕੇਰਾਂ ਪਾਣੀ ਨੁੱਚੜ ਜੂਗਾ ਇਹਨਾਂ ਦਾ, ਫਿਰ ਮੈਂ ਬਾਅਦ ਚੋਂ ਸੈੱਟ ਕਰਕੇ ਰੱਖੂੰਗੀ ਸਾਰੇ। ਮੈਨੂੰ ਆਏਂ ਆ ਵੀ ਨਾਲ ਦੀ ਨਾਲ ਮੈਂ ਉਹ ਕਰੀ ਚੱਲਾਂ, ਨਹੀਂ ਤਾਂ ਨਾ ਸੀਰਤ ਨੂੰ ਫਿਰ ਜ਼ਿਆਦਾ ਖਲਾਰਾ ਪਵਾ ਦੇਣਾ ਵਾ। ਇੱਥੇ ਵਾਰੀ ਸੀਗੀ ਮੇਰੇ ਬਰਤਨਾਂ ਦੀ, ਅਤੇ ਬਰਤਨ ਵੀ ਜ਼ਿਆਦਾ ਨਹੀਂ ਹੈਗੇ ਮੈਂ ਰੱਖੇ ਹੋਏ ਵਰਤਣ ਵਾਸਤੇ।
ਜਿੰਨੇ ਕੁ ਆਪਣੇ ਡੇਲੀ ਯੂਜ਼ ਟੂ ਹੋਣ ਮੈਂ ਉਨੇ ਕੁ ਹੀ ਰੱਖੇ ਹੋਏ ਆ, ਬਾਕੀ ਮੈਂ ਸਾਰੇ ਸੰਭਾਲ ਕੇ ਰੱਖੇ ਹੋਏ ਨੇ ਪੈਕ ਕਰਕੇ, ਅਤੇ ਉਹ ਵੀ ਮੈਂ ਨਾਲ ਦੀ ਨਾਲ ਵਾਸ਼ ਕਰਕੇ ਨਾ ਇੱਥੇ ਰੱਖਤੇ ਸੀਗੇ। ਮੈਂ ਪ੍ਰੋਪਰ ਨਹੀਂ ਸੀਗੀ ਇੱਥੇ ਚਿਣੇ, ਮੈਂ ਕਿਹਾ ਪਹਿਲਾਂ ਮੈਂ ਕੇਰਾਂ ਇੱਦਾਂ ਹੀ ਰੱਖ ਦਿੰਦੀ ਹਾਂ, ਮਤਲਬ ਧੋ ਧੋ ਕੇ ਮੈਂ ਰੱਖੀ ਜਾ ਰਹੀ ਸੀਗੀ। ਮੈਂ ਕਿਹਾ ਬਾਅਦ ਚੋਂ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਟਿਕਾ ਦੂੰਗੀ ਵੀ ਜਿਵੇਂ ਮੈਂ ਰੱਖਣੇ ਹੋਏ। ਅਤੇ ਮੈਨੂੰ ਇਹ ਸੀਗਾ ਵੀ ਕੇਰਾਂ ਮੈਂ ਸਾਰਾ ਕੁਛ ਨਾ ਸਾਫ਼ ਕਰ ਲਵਾਂ, ਮੈਨੂੰ ਐਂ ਸੀਗਾ ਬਈ ਥੋੜ੍ਹਾ ਆਈਡੀਆ ਹੋ ਜਾਂਦਾ ਬੰਦੇ ਨੂੰ, ਹੈ ਨਾ। ਅਤੇ ਬਾਕੀ ਇਹ ਸੀਗਾ ਵੀ ਇਕੱਲੇ ਜਣੇ ਨੂੰ ਕਰਨਾ ਬਹੁਤ ਔਖਾ ਹੋ ਜਾਂਦਾ ਗਾ, ਅਤੇ ਜੇ ਕੋਈ ਨਾਲ ਹੋਵੇ ਬੰਦਾ ਹੈਲਪ ਕਰਾਉਣ ਵਾਲਾ ਫਿਰ ਵੱਖਰੀ ਗੱਲ ਆ, ਪਰ ਇਕੱਲੇ ਨੂੰ ਬਹੁਤ ਔਖਾ ਹੋ ਜਾਂਦਾ ਗਾ, ਹੈ ਨਾ। ਅਤੇ ਇੱਥੇ ਦੇਖੋ ਉੱਪਰ ਮੈਂ ਸਾਰੀਆਂ ਚੀਜ਼ਾਂ ਹੈ ਨਾ ਟਿਕਾਤੀਆਂ ਸੀਗੀਆਂ, ਮੇਰਾ ਇੱਧਰਲਾ ਕੰਮ ਖਤਮ ਹੋ ਗਿਆ ਸੀਗਾ। ਬੋਕਸ ਵਗੈਰਾ ਦੇ ਜਿਹੜੇ ਢੱਕਣ ਸੀਗੇ ਉੱਪਰੋਂ ਉੱਪਰੋਂ ਸੀਗੇ, ਉਹ ਵੈਸੇ ਮੇਰੇ ਸਾਫ਼ ਹੀ ਆ, ਉਹ ਹਲਕੇ ਸੀਗੇ, ਹਲਕੀ ਫੁਲਕੀ ਡਸਟ ਸੀਗੀ, ਉਹ ਵੀ ਮੈਂ ਸਾਫ਼ ਕਰਤੇ ਸੀਗੇ। ਉਹ ਮੈਂ ਵੀਡੀਓ ਨਹੀਂ ਬਣਾਈ ਹੈਗੀ ਜ਼ਿਆਦਾ, ਹੈ ਨਾ। ਇੱਥੇ ਮੈਂ ਆਹ ਨੀਚੇ ਵਾਲੀ ਹੈ ਨਾ ਵਾਲ ਸਾਫ਼ ਕਰ ਰਹੀ ਸੀ। ਇਹ ਵੀ ਇਹ ਡੇਲੀ ਸਾਫ਼ ਹੁੰਦੀ ਹੈ ਅਤੇ ਇੱਥੇ ਜ਼ਿਆਦਾ ਡਸਟ ਨਹੀਂ ਸੀਗੀ, ਅਤੇ ਬਸ ਉੱਪਰ ਦੀ ਡਸਟ ਥੋੜ੍ਹਾ ਸੀਗੀ ਮੈਨੂੰ ਲੱਗ ਰਹੀ ਸੀਗੀ। ਅਤੇ ਇਹ ਵਾਲਾ ਹੁਣ ਮੇਰਾ ਪੋਰਸ਼ਨ ਸੀਗਾ ਰਹਿ ਗਿਆ, ਅਤੇ ਬਸ ਇੱਧਰੋਂ ਸਾਈਡ ਵਾਲਾ ਰਹਿ ਗਿਆ ਸੀਗਾ ਥੋੜ੍ਹਾ ਜਿਹਾ। ਹੁਣ ਮੈਨੂੰ ਹੌਸਲਾ ਹੋਈ ਜਾਂਦਾ ਸੀਗਾ ਵੀ ਮੈਂ ਕੰਮ ਖਿੱਚ ਲਿਆ ਅਤੇ ਜ਼ਿਆਦਾ ਨਹੀਂ ਰਿਹਾ ਹੈਗਾ, ਅਤੇ ਖਤਮ ਹੋਣ ਵਾਲਾ ਹੀ ਸੀ ਆਲਮੋਸਟ। ਦੇਖੋ ਮੈਂ kitchen ਦੀ ਪੂਰੀ ਸੈਟਿੰਗ ਕਰਤੀ ਆ। ਇਸ ਤਰ੍ਹਾਂ ਮੈਂ ਸਾਰਾ ਕੁਝ ਸੈੱਟ ਕਰਕੇ ਰੱਖਤਾ ਗਾ, ਅਤੇ ਬਸ ਨੀਚੇ ਚਲੋ ਆਹ ਤਾਂ ਮੇਰੀ ਯੂਜ਼ ਵਾਲੀ ਟੋਕਰੀ, ਹੁਣ ਮੈਂ ਸਬਜ਼ੀ ਦਾ ਕਰਨਾ ਹੀ ਆ, ਤਾਂ ਹੀ ਮੈਂ ਟਮਾਟਰ ਰੱਖਿਆ ਹੋਇਆ ਇਹਦੇ 'ਚ। ਅਤੇ ਇਸ ਤਰ੍ਹਾਂ ਇੱਧਰ ਮੈਂ ਇਹ ਚੀਜ਼ਾਂ ਰੱਖਤੀਆਂ। ਚਲੋ ਇੱਧਰ ਆਪਣਾ ਗੈਸ ਚੁੱਲ੍ਹਾ, ਅਤੇ ਆਪਾਂ ਸਾਰੀ ਭਾਂਡੇ ਜਿਹੜੇ ਸੀਗੇ ਮੈਂ ਇੱਥੇ ਸਾਰੇ ਸੈੱਟ ਕਰਤੇ ਆ। ਅਤੇ ਪਹਿਲਾਂ ਇੱਧਰ ਸੀਗੇ, ਚਲੋ ਆਹ ਟੋਕਰੀ ਦੇ ਵਿੱਚ ਤਾਂ ਮੈਂ ਧੋ ਕੇ ਸੁਕਾ ਕੇ ਨਾ ਫਿਰ ਰੱਖ ਦਿਆ ਕਰੂੰਗੀ। ਭਾਂਡਿਆਂ ਵਾਲੀ ਟੋਕਰੀ ਛੋਟੀ ਆ। ਅਤੇ ਸਾਰਾ ਮੈਂ ਇੱਥੋਂ ਸੈੱਟ ਕਰਤਾ, ਅਤੇ ਇੱਧਰੋਂ ਨੀਚਿਓਂ ਵੀ ਮੈਂ ਸੈੱਟ ਕਰਤਾ, ਅਤੇ ਆਹ ਵੱਡੀ ਟੋਕਰੀ ਨੀਚੇ, ਕਿਉਂਕਿ ਇਹ 'ਚ ਦੋ ਤਿੰਨ ਭਾਂਡੇ ਵੱਡੇ ਹੀ ਰਹਿਣੇ ਆ, ਹੋਰ ਕੁਛ ਨਹੀਂ। ਕੁੰਡਾ ਅਤੇ ਉਹ ਪਿੱਛੇ ਮੇਰਾ ਘੋਟਣਾ ਕਵਰ ਕਰਕੇ ਰੱਖਿਆ ਹੋਇਆ। ਅਤੇ ਆਹ ਵਾਲਾ ਵਾਲਪੇਪਰ, ਵਾਲਪੇਪਰ ਨਹੀਂ, ਸੈਲਫ 'ਤੇ ਵਿਛਾਉਣ ਵਾਲਾ ਸੀਗਾ, ਪਲਾਸਟਿਕ ਫੋਮ ਦਾ ਕੱਪੜਾ, ਪਲਾਸਟਿਕ ਫੋਮ ਆ, ਜਿਵੇਂ ਕੱਪੜਾ ਹੁੰਦਾ ਗਾ ਉੱਦਾਂ ਹੀ ਆ, ਪਰ ਇਹ ਮੇਰੇ ਕੋਲ ਨਾ ਥੋੜ੍ਹਾ ਸੀਗਾ, ਅਤੇ ਇਹਦੇ ਨਾਲ ਦਾ ਮੈਂ ਹੋਰ ਲੈ ਕੇ ਆਉਂਗੀ ਅਤੇ ਫਿਰ ਇਹ ਮੈਂ ਉੱਪਰ ਵੀ ਵਿਛਾ ਦੂੰਗੀ ਇੱਦਾਂ ਉੱਪਰ ਵਾਲੇ 'ਤੇ। ਹੁਣ ਮੈਂ ਉੱਥੇ ਪੇਪਰ ਹੀ ਵਿਛਾਤਾ ਗਾ, ਅਤੇ ਵੈਸੇ ਮੇਰਾ ਉੱਥੇ ਵੀ ਕੱਪੜਾ ਵਿਛਾਇਆ ਹੁੰਦਾ ਗਾ, ਉਹ ਮੈਂ ਵਾਸ਼ ਕਰਤਾ ਅਤੇ ਮੈਂ ਉਹਨੂੰ ਬਾਅਦ ਵਿੱਚ ਵਿਛਾ ਦੂੰਗੀ। ਵਾਸ਼ ਕਰਤੇ ਆ ਉਹ ਮੈਂ ਬਾਹਰ ਪਏ ਆ, ਅਤੇ ਫਿਲਹਾਲ ਮੈਂ ਪੇਪਰ ਵਿਛਾਤਾ ਸੀਗਾ ਕੇਰਾਂ। ਅਤੇ ਇਸ ਤਰ੍ਹਾਂ ਮੈਂ ਥੋੜ੍ਹੀ ਬਹੁਤ ਸੈਟਿੰਗ ਕਰਤੀ ਆ, ਅਤੇ ਸਾਰੀਆਂ ਵਿੰਡੋਜ਼ ਵਗੈਰਾ ਸਭ ਕੁਛ ਕਲੀਨ ਆ, ਸਾਰੀਆਂ ਵਾਲ ਵਗੈਰਾ ਸਭ ਕੁਛ ਕਲੀਨ ਆ। ਅਤੇ ਬਸ ਹੁਣ ਮੇਰੀ ਇੱਕ ਫਰਿੱਜ ਰਹਿ ਗਈ ਸਾਫ਼ ਕਰਨ ਵਾਲੀ, ਇਹ ਮੈਂ ਇੱਕ ਦੋ ਦਿਨਾਂ ਤੱਕ ਕਰੂੰਗੀ ਹੌਲੀ ਹੌਲੀ। ਅੱਜ ਵੀ ਮੇਰੀਆਂ ਬਾਹਾਂ ਦੁਖੀ ਜਾਂਦੀਆਂ ਨੇ, ਕਿਉਂਕਿ ਆਹ ਚੀਜ਼ 'ਤੇ ਬਹੁਤ ਮਿਹਨਤ ਲੱਗਦੀ ਆ, ਜਿਹੜੀ ਉੱਪਰ ਆ ਨਾ ਇਹ ਵਾਲੀ ਆ ਜਿਹੜੀਆਂ ਚੀਜ਼ਾਂ ਨੇ, ਇਹ 'ਤੇ ਬਹੁਤ ਮਿਹਨਤ ਲੱਗਦੀ ਆ ਇਹਨਾਂ ਨੂੰ ਸਾਫ਼ ਕਰਨ 'ਤੇ। ਬਾਹਾਂ ਰਹਿ ਜਾਂਦੀਆਂ ਨੇ ਉੱਪਰੋਂ ਸਾਫ਼ ਕਰਦਿਆਂ ਦੀਆਂ ਗਰਮ ਪਾਣੀ ਦੇ ਨਾਲ। ਵੀਡੀਓ 'ਚ ਤਾਂ ਥੋੜ੍ਹਾ ਜਿਹਾ ਕੈਪਚਰ ਹੁੰਦਾ ਗਾ, ਇੰਨਾ ਕੁਛ ਲਿਆ ਨਹੀਂ ਜਾਂਦਾ, ਪਰ ਬਹੁਤ ਟਾਈਮ ਲੱਗ ਜਾਂਦਾ ਗਾ। ਅਤੇ ਚਲੋ ਜੀ ਹੁਣ ਚਾਹ ਬਣਾਉਂਦੇ ਹਾਂ। ਕਰਦਾ ਸੀਰਤ ਨੂੰ ਲੱਗੀ ਸੀ ਭੁੱਖ ਤੇ ਸੀਰਤ ਖਾਣ ਲੱਗੀ ਹੋਈ ਆ ਪੌਪਕੌਰਨ। ਪੌਪਕੌਰਨ ਖਾਣਾ ਹੈ? ਅੱਜ ਕੋਈ ਫਰੂਟ ਵਾਲਾ ਆਇਆ ਹੀ ਨਹੀਂ ਸੀਗਾ ਸਵੇਰੇ, ਉਹ ਬਾਅਦ ਚੋਂ ਆਇਆਗਾ, ਉਦੋਂ ਮੈਂ ਕੰਮ ਕਰਦੀ ਸੀਗੀ, ਫਿਰ ਮੇਰੇ ਤੋਂ ਜਾ ਹੀ ਨਹੀਂ ਹੋਇਆ। ਸਬਜ਼ੀ ਵਾਲਾ ਪਤਾ ਨਹੀਂ ਉਹ ਹੋਣਾ ਸੀ ਕੁਛ ਨਾ ਕੁਛ, ਲੈ ਨਹੀਂ ਹੋਇਆ ਮੇਰੇ ਕੋਲ ਅੱਜ। ਕੱਲ੍ਹ ਨੂੰ ਇਕੱਠੇ ਹੀ ਫਰੂਟ ਲੈ ਲੈਣੇ ਆ, ਠੀਕ ਹੈ? ਠੀਕ ਠੀਕ, ਚੱਲ ਖਾ ਲਾ ਪੁੱਤ। ਕਹਿੰਦੀ ਮੇਰੇ ਵੱਲ ਕੈਮਰਾ ਕਰੋ। kitchen ਦੀਆਂ ਸਾਰੀਆਂ ਸਫਾਈਆਂ ਵਗੈਰਾ ਆਪਾਂ ਨਿਬੇੜਤੀਆਂ, ਅੱਜ ਬਾਹਰ ਰਹਿ ਗਿਆ ਬਸ ਵਿਹੜਾ ਵਗੈਰਾ ਵਾਸ਼ ਕਰਨ ਵਾਲਾ, ਤੇ ਉਹ ਦੇਖਦੇ ਆ ਦੋ ਚਾਰ ਦਿਨ ਦੇ ਵਿੱਚ। ਤੇ ਬਸ ਇੱਕ ਮੇਰੀ ਫਰਿੱਜ ਰਹਿ ਗਈ ਸਾਫ਼ ਕਰਨ ਵਾਲੀ, ਤੇ ਇੱਕ ਤੁਹਾਡੇ ਦੋ ਰਹਿੰਦੇ ਆ ਪੱਖੇ ਸਾਫ਼ ਕਰਨ ਵਾਲੇ, ਉਹ ਇਹਨਾਂ ਦੀ ਡਿਊਟੀ ਆ, ਕਿਉਂਕਿ ਉੱਥੇ ਮੇਰਾ ਹੱਥ ਨਹੀਂ ਜਾਂਦਾ ਹੈਗਾ ਪੱਖਿਆਂ ਤੱਕ, ਇਹ ਆਪੇ ਹੀ ਸਾਫ਼ ਕਰਨਗੇ।
ਉਹ ਕਰਨਾ ਉਹ ਸਾਡਾ ਸੀਰਤ ਕਰ ਦਿੰਦਾ ਵਾ। ਸੀਰਤ ਕਰ ਦੇਗਾ ਪੱਖੇ ਪੁੱਤ?
ਤੇ ਬਾਕੀ
ਸੀਰਤ ਕਹਿੰਦਾ ਮੈਂ ਕਰ ਦੂੰਗਾ।
ਬਾਕੀ ਆਪਣੀਆਂ ਸਫਾਈਆਂ ਹੋ ਗਈਆਂ ਡਨ।
ਹਨੇਰੀ ਆ ਗਈ।
ਹਮ ਬਾਕੀ ਆਪਣੀਆਂ ਸਫਾਈਆਂ ਸਾਰੀਆਂ ਹੋ ਗਈਆਂ ਡਨ, ਤੇ ਕੋਈ ਆਪਣਾ ਹੁਣ ਚੀਜ਼ ਆਪਣੀ ਨਹੀਂ ਹੈਗੀ ਇਦਾਂ ਦੀ ਵੀ ਜਿਹੜੀ ਆਪਾਂ ਨੂੰ ਲੱਗੇ ਵੀ ਡਸਟੀ ਆ, ਕਿਉਂਕਿ ਪਰਦੇ ਵਗੈਰਾ ਸਾਰਾ ਕੁਝ, ਖਿੜਕੀਆਂ ਆਪਾਂ ਸਭ ਸਭ ਚੰਗੀ ਤਰ੍ਹਾਂ ਇੱਕ ਵਾਰੀ ਆਪਦੇ ਵੱਲੋਂ ਸਫਾਈ ਕਰਤੀ ਆ।
ਹਾਂ, ਹਨੇਰੀ ਆ ਗਈ।
ਤੇ ਹੁਣ ਆਪਣੇ ਮਹੀਨੇ ਦੋ ਮਹੀਨੇ ਲੰਘ ਜਾਣਗੇ, ਤੇ ਡੇਢ ਕੁ ਮਹੀਨਾ ਦੋ ਕੁ ਮਹੀਨੇ ਤਾਂ ਲੰਘ ਹੀ ਜਾਣਗੇ, ਤੇ ਉਦੋਂ ਬਾਅਦ ਦੇਖਾਂਗੇ। ਤੇ ਵਿਹੜਾ ਰਹਿ ਗਿਆ, ਉਹ ਵੀ ਦੇਖ ਲਾਂਗੇ ਦੋ ਚਾਰ ਦਿਨਾਂ ਦੇ ਵਿੱਚ। ਮੈਨੂੰ ਆਇਆ ਵੀ ਇੱਕ ਵਾਰੀ ਮੀਂਹ ਪੈ ਜਾਵੇ, ਵਿਹੜਾ ਮੈਂ ਬਾਅਦ ਚੋਂ ਛੀੜਾਂ,
ਅੱਜ ਲੱਗਦਾ ਵਾ ਜੀ।
ਹੋਪ ਸੋ ਪੈ ਜੇ। ਤੇ ਚਲੋ ਬਾਕੀ ਬਾ ਵੀਡੀਓ ਨਾ ਬਹੁਤ ਲੰਮੀ ਹੋ ਜਾਂਦੀ ਹੈ, ਤੇ ਵੀਡੀਓ ਅੱਜ ਅਸੀਂ ਐਂਡ ਕਰ ਰਹੇ ਹਾਂ, ਗੱਡੀ 'ਚ ਬੈਠੇ ਜਾਂਦੇ ਜਾਂਦੇ ਵੀਡੀਓ the and ਕਰ ਰਹੇ ਹਾਂ।
ਆਪਾਂ ਹੈ ਨਹੀਂ ਨਾ ਤੇ ਨਾਲ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਬਲੌਗ ਦੇ ਨਾਲ। ਤੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਬਾਏ ਬਾਏ।
ਹਾਂ ਵੀ ਖੁਸ਼ੀ ਤੇ ਬਾਏ ਕਰ।